ਲਲਿਤ ਸ਼ਰਮਾ। ਓ ਯਾਰ, ਕਿਹਨੂੰ ਕਹਿੰਦੇ? ਅੱਛਾ, ਮੈਂ ਮੈਨੂੰ ਕਹਿੰਦੇ।
ਆਓ ਆਓ ਭਾਜੀ।
ਉਹ ਪਰਾਂ ਲੈ ਜਾਓ ਜੀ ਇਹਨੂੰ, ਪਰਾਂ ਲੈ ਜਾਓ।
ਲਾਓ ਯਾਰ, ਚੁੱਕ ਲਿਆਓ ਲਾ ਯਾਰ।
ਲਲਿਤ ਕਿੱਥੇ ਆ? ਆਇਓ, ਚੱਲ ਲਾ ਲਓ।
ਆ ਜਾਓ, ਆ ਜਾਓ, ਬਰੀਫ ਕਰੋ।
ਇਲਾਕਾ ਦਾ ਅਰਵਿੰਦ ਹੈ ਜੀ।
ਉਹ ਰਾਮ ਕਿੱਥੇ ਆ ਸਾਰੇ?
ਖਤਮ ਹੋਣਾ ਚਾਹੀਦਾ ਹੈ। ਬੰਦੇ ਨੂੰ ਫੜੋ, ਲੈ ਜਾਓ, ਜਿਹੜੇ ਗੱਲ ਮਾੜੇ ਕੰਮ ਕਰ ਰਹੇ ਨੇ।
ਕਰੀਆਂ ਨਹੀਂ ਰਿਕਾਰਡਿੰਗ ਬੰਦ, ਰਿਕਾਰਡਿੰਗ ਬੰਦ ਉੱਤੋਂ।
ਇਹ ਕੰਮ ਕਰਨਾ ਪੈਣਾ ਨਾ। ਹੁਣ ਜੇ ਆਪਾਂ ਸਾਰੇ ਮਦਦ ਕਰਾਂਗੇ ਪ੍ਰਸ਼ਾਸਨ ਦੀ, ਤਾਂ ਹੀ ਗੱਲ ਬਣੂਗੀ ਨਾ। ਜਿਹੜੇ ਬੱਚਿਆਂ ਦਾ ਇਲਾਜ ਕਰਾਉਣ ਦੀ ਲੋੜ ਹੈ, ਉਹਨਾਂ ਨੂੰ ਆਪਾਂ ਦਾਖਲ ਕਰਾਈਏ।
ਤਾਂ ਪੀ ਕੇ ਵੀ ਆ ਗਏ ਰੋਡ
ਉਹਨਾਂ ਨੂੰ ਦਾਖਲ ਕਰਾ ਦਿਓ ਯਾਰ, ਆਪਾਂ ਕਰਾ ਦਿੰਦੇ ਆ ਦਾਖਲ। ਹੁਣ ਪ੍ਰੋਵੀਜ਼ਨ ਹੈਗਾ ਆਪਣੇ ਕੋਲ ਕਾਨੂੰਨ 'ਚ, ਜਿਹੜਾ ਬੰਦਾ ਛੱਡਣਾ ਚਾਹੁੰਦਾ ਉਹਨੂੰ ਆਪਾਂ ਦਾਖਲ ਕਰਾ ਸਕਦੇ ਹਾਂ। ਹੁਣ ਉੱਥੇ ਕਪੈਸਿਟੀ ਵੀ ਵਧਾਈ ਹੈ ਆਪਾਂ।
ਠੀਕ ਹੈ।
ਅਰਵਿੰਦ ਜੀ, ਇਹਨਾਂ ਨਾਲ ਗੱਲ ਕਰ ਲਓ। ਹਰਿੰਦਰ।
ਹਾਂਜੀ ਸਰ, ਹਾਂਜੀ ਸਰ।
ਇਹਨਾਂ ਨਾਲ ਗੱਲ ਕਰਕੇ ਜਿਹੜੇ ਬੰਦੇ ਦਾਖਲ ਕਰਾਉਣੇ, ਦਾਖਲ ਕਰਾ ਦਈਏ।
ਹੈਗੇ ਬੰਦੇ ਆਂਦੇ, ਹੈਗੇ ਬੰਦੇ, ਹਾਂਜੀ ਹਾਂਜੀ, ਸਾਰਿਆਂ ਨੂੰ ਜਾਣਦੇ।
ਦੁਖੀ ਹੋਣੇ ਹੁਣ ਆਪ ਹੀ ਆਂਦੇ, ਅਸੀਂ ਛੱਡਣਾ ਚਾਹੁੰਦੇ
ਦੇਖੋ, ਲੇਕਿਨ ਬੰਦਾ ਜਿਹੜਾ ਦਾਖਲ ਹੋਣਾ ਚਾਹੁੰਦਾ ਹੈ, ਉਹ ਖੁਦ ਆਪ ਵਿਲਿੰਗਲੀ ਜਾਣਾ ਚਾਹੀਦਾ ਹੈ, ਤਾਂ ਹੀ ਉਹਦੇ ਇਲਾਜ ਦਾ ਫਾਇਦਾ ਹੈ।
ਕੁਝ ਬੰਦੇ ਆ ਕੇ ਤੇ ਨਸ਼ਾ ਵੇਚਣ ਵਾਲੇ ਬੰਦੇ ਬਹਿ ਜਾਂਦੇ ਆ ਕੇ, ਤੇ ਪੁਲਿਸ ਨੇ ਫੜ ਕੇ ਸਭ ਉਹਨਾਂ ਪਰਚੇ ਵੀ ਦਿੱਤੇ ਉਹਨਾਂ ਦੇ, ਤੇ ਉਹ ਉਹਨਾਂ ਤੇ ਕੰਟਰੋਲ ਕੀਤਾ ਜਾਵੇ ਸਰ।
ਉਹੀ ਕਹਿੰਦਾ ਨੂੰ ਉਹ ਤਾਂ ਕਰ ਹੀ ਰਹੇ ਹਾਂ ਆਪਾਂ। ਜਿਹੜੇ ਜਿੱਦਾਂ ਉਹ ਕਹਿ ਰਹੇ ਨੇ ਵੀ ਛੱਡਣਾ ਚਾਹੁੰਦੇ ਆ ਆਪ, ਉਹ ਲਿਆਓ, ਦੱਸੋ ਲਿਸਟ, ਆਪਾਂ ਇਹਨਾਂ ਨੂੰ ਦੇ ਦਿਓ।
ਹਾਂਜੀ, ਹਾਂਜੀ, ਉਹ ਠੀਕ ਹੈ।
ਆਪਾਂ ਡੀਸੀ ਮੈਡਮ ਨਾਲ ਗੱਲ ਕਰਕੇ ਉਹਦੀ ਕਪੈਸਿਟੀ ਵਧਾਤੀ ਹੈ। ਜਦੋਂ ਆਪਾਂ ਸਖਤੀ ਕਰ ਰਹੇ, ਨੈਚੁਰਲੀ ਉਹ ਬੰਦੇ ਵੱਧ ਉਹਨਾਂ ਨੂੰ ਮਿਲੂਗਾ, ਨਹੀਂ ਤਾਂ ਆਪੇ ਉਹ ਇਲਾਜ ਕਰਾਉਣ।
ਹਾਂਜੀ ਹਾਂਜੀ, ਠੀਕ ਹੈ।
ਬਾਹਰ ਦਾ ਮੁੰਡਿਆਂ ਨੂੰ ਨਾਲ ਲਾਉਣਾ ਨਾਲ ਯਾਰ, ਖੇਡੇ ਖੇਡੇ ਖੁੱਡਿਆ ਕਰੋ। ਕਿਤੇ ਗਰਾਊਂਡ ਹੈਗਾ ਤੁਹਾਡੇ?
ਹਾਂਜੀ, ਮੈਚ ਖੇਡਦੇ ਸ਼ਾਮਾਂ ਨੂੰ।
ਖੇਡਦੇ ਆ? ਚਲੋ, ਇਹ ਵੀ ਜ਼ਰੂਰੀ ਹੈ ਯਾਰ। ਤੂੰ ਬੇਟੇ ਕੀ ਕਰਦਾ ਹੈ? ਹੋਟਲ ਵੱਡਾ ਲੰਬਾ ਹੋ ਗਿਆ ਯਾਰ ਤੁਹਾਡੇ ਕੋਲ। ਸੈਂਟਰ ਨਾਲ ਗੁੱਡ। ਵਾਲੀਬਾਲ ਕਿੱਥੇ ਲੱਗਿਆ ਗਰਾਊਂਡ?
ਆਹ ਇੱਥੇ ਚਾਚੇ ਨਾਲ।
ਆ ਪਿੱਛੇ ਹੈਗਾ, ਮੈਂ ਪਹਿਲਾਂ ਵੀ ਆਇਆ ਸੀ ਤੁਹਾਡੇ ਕੋਲ ਇੱਥੇ। ਹਾਂ, ਠੀਕ ਹੈ। ਫਰਕ ਆ ਹੁਣ, ਫਰਕ ਆ ਕਿ
ਲੋਕਾਂ ਨੂੰ ਜਿਹੜੇ ਬੱਚੇ ਨੇ, ਉਹਨਾਂ ਨੂੰ ਤੁਸੀਂ ਖੇਡ ਵਾਲੇ ਪਾਸੇ ਲਗਾਓ, ਤਾਂ ਜੋ ਇਹ ਨਸ਼ੇ ਵਾਲੇ ਪਾਸੇ ਨਾ ਜਾ ਪਾਏ। ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਚਲੋ, ਫਿਰ ਨਹੀਂ ਕਰੇਂਗੇ ਬਿਲਕੁਲ।
That is an achievement, Arvind. ਬੜੀਆ ਯਾਰ।
ਹਮੇਸ਼ਾ ਉਹਨਾਂ ਦੇ ਖਿਲਾਫ ਕਾਰਵਾਈ ਕਰਦੀ ਹੈ, ਲੇਕਿਨ ਇੱਕ ਮੁਹਿੰਮ ਚਲਾ ਕੇ ਕੋਈ ਕਾਰਵਾਈ ਕਰਨਾ, ਉਹਦੇ ਨਾਲ ਥੋੜਾ ਜ਼ਿਆਦਾ
ਯਾਰ ਸਾਹਿਲ ਥੱਲੇ ਕਰ ਆਈਡੀ। ਚੱਲ ਫਿਰ ਕੋਈ ਗੱਲ ਕੋਈ
ਯਾਰ ਉਹ ਮਾਈਕ
ਸਾਨੂੰ ਫਾਇਦਾ ਹੁੰਦਾ
ਕੋਈ ਗੱਲ ਨਹੀਂ,
ਵੀ ਥੱਲੇ ਕਰਨ ਡਿਆ
ਹੈ।
ਮੈਂ ਤੈਨੂੰ ਕਰ ਲਾ ਕਰ
ਬੰਦਾ।
ਉਸੇ ਕੜੀ ਦੇ ਵਿੱਚ ਅੱਜ ਕਾਸੋ ਦਾ ਕੀਤਾ ਗਿਆ
ਲਾ, ਤੂੰ ਕਰ ਲੈ ਹੋਰ ਉੱਪਰ ਕਰ ਲੈ।
ਨਿਊਜ਼ ਨੇਸ਼ਨ ਸਹੀ ਕਰਿਓ ਭਾਜੀ।
ਹੈ ਔਰ ਉਸੇ
ਕਰ ਕਰ
ਧਿਆਨ ਚੰਦ ਜੀ,
ਲੜੀ ਦੇ ਵਿੱਚ ਤੁਸੀਂ ਦੇਖ
ਨਹੀਂ, ਉਹ ਕਰ ਉੱਤੇ, ਕੋਈ ਗੱਲ ਨਹੀਂ, ਕਰ
ਲੈਗੋ ਪਿੱਛੇ ਕਰਿਓ ਆਪਣਾ ਥੋੜਾ ਨਿਊਜ਼
ਰਹੇ ਹੋ ਕਿ ਮੈਂ ਇਸ ਇਲਾਕੇ ਦੇ
ਤੂੰ ਉੱਤੇ ਕਰ ਲਾ,
ਨੇਸ਼ਨ।
ਵਿੱਚ ਆਈ ਹੋਈ ਹਾਂ।
ਮੈਮ, ਕਾਸੋ ਤੋਂ ਇਲਾਵਾ ਔਰ ਜਿਹੜੀ ਕਾਰਵਾਈ ਤੋਂ ਇਲਾਵਾ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਵੀ ਕੋਈ
ਕਰ ਲਾ ਉੱਤੇ ਕਰ ਲਾ ਆਈਡੀ ਯਾਰ, ਕੋਈ ਗੱਲ ਨਹੀਂ, ਮੈਂ ਤੇਰੇ ਤੇ ਲਾਉਣਾ।
ਉਹ ਜਿੰਨੇ ਹੀ
ਤੂੰ ਚਲਾ ਕੇ ਵੇਖ ਲਈ, ਤੂੰ ਆਪੇ
ਕੋਸ਼ਿਸ਼ਾਂ, ਜਿਸ ਤਰ੍ਹਾਂ ਤੁਸੀਂ
ਫੜਿਆ ਵਾ।
ਸਾਰਾ
ਬਹੁਤ ਬਹੁਤ
ਲੋਕਾਂ ਦੇ ਨਾਲ ਵੀ ਗੱਲਬਾਤ
ਚਲਾ ਕੇ ਵੇਖ ਲਾ ਹੁਣ ਤੂੰ।
ਨਹੀਂ ਬਸ ਕਿਉਂ ਯਾਰ,
ਬਹੁਤ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਹੁਣ ਤੱਕ ਤੋਂ ਕਮਿਸ਼ਨਰ ਸਾਹਿਬ ਨੇ ਦੱਸ ਹੀ ਦਿੱਤਾ ਹੋਏਗਾ ਕਿ ਸਕੂਲਾਂ ਦੇ ਵਿੱਚ ਜਾ ਕੇ ਸਟੂਡੈਂਟਸ ਦੇ ਨਾਲ ਮੀਟਿੰਗ ਕਰ ਰਹੇ ਹੈ, ਉਹਨਾਂ ਨੂੰ ਪਰਸੂ ਕਰ ਰਹੇ ਹੈ, ਉਹਨਾਂ ਨੂੰ ਅਵੇਅਰ ਕਰ ਰਹੇ ਹੈ ਕਿ ਨਸ਼ਿਆਂ ਦਾ ਕੀ ਨੁਕਸਾਨ ਹੁੰਦਾ ਹੈ, ਉਹਦੇ ਤੋਂ ਕਿਸ ਤਰ੍ਹਾਂ ਬਚਣਾ ਚਾਹੀਦਾ ਹੈ।
ਭਾਈ ਨਿਊਜ਼ ਨੇਸ਼ਨ ਉੱਪਰ ਕਰਿਓ।
ਇਹ ਤੁਹਾਨੂੰ ਪਤਾ ਹੀ ਹੋਏਗਾ। ਇਸੇ ਤਰੀਕੇ ਨਾਲ ਹੁਣ ਸਾਡਾ ਜਿਹੜਾ ਇਸ ਪੂਰੇ ਮਹੀਨੇ ਦੇ ਦੌਰਾਨ ਜੇਲ੍ਹਾਂ ਦੇ ਵਿੱਚ ਵੀ ਜਾਣਾ ਹੈ, ਕੈਮਿਸਟ ਸ਼ਾਪ ਦੇ ਵਿੱਚ ਵੀ ਜਾਣਾ ਹੈ ਜਿੱਥੇ ਮਾੜੇ ਡਰੱਗਸ ਵਗੈਰਾ ਵੇਚੇ ਜਾ ਰਹੇ ਹੈ। ਤੋ ਇਹ ਸਾਰਾ ਕਾਰਵਾਈ ਕਰਨਾ ਹੈ, ਲੋਕਾਂ ਨਾਲ ਵੀ ਰਾਬਤਾ ਕਾਇਮ ਕਰਨਾ ਹੈ, ਮੀਟਿੰਗ ਕਰਨੀ ਹੈ। ਇਹ ਸਾਰਾ ਕੁਝ ਇਸ ਮਹੀਨੇ ਦੌਰਾਨ ਕਰਨਾ ਹੈ ਔਰ ਰੋਜ਼ ਵੀ ਕਰਨਾ ਹੈ। ਜ਼ਿਲ੍ਹਿਆਂ ਦੇ ਵਿੱਚ, ਕਮਿਸ਼ਨਰੇਟ ਦੇ ਵਿੱਚ ਰੋਜ਼ ਵੀ ਇਹ ਕੰਮ ਹੋ ਰਹਾ ਹੈ, ਲੇਕਿਨ ਕਿਸੇ ਕਿਸੇ ਦਿਨ, ਜਿਵੇਂ ਕਿ ਮੈਂ ਅੱਜ ਆਈ ਹੋਈ ਹਾਂ, ਤਾਂ ਇਸ ਤਰ੍ਹਾਂ ਕਿਸੇ ਕਿਸੇ ਦਿਨ ਥੋੜਾ ਜ਼ਿਆਦਾ ਫੋਰਸ ਦੇ ਨਾਲ ਕਰਨਾ ਹੁੰਦਾ ਹੈ।
ਮੈਮ, ਜਿਸ ਇਲਾਕੇ ਦੇ ਜਿਸ ਤਰ੍ਹਾਂ ਜਿੱਥੇ ਅਸੀਂ
ਯਾਰ ਥੱਲੇ ਕਰ
ਪੀਡੀ ਵੀ ਗਿਆ ਯਾਰ,
ਖੜੇ ਹਾਂ,
ਆਈਡੀਆਂ ਯਾਰ
ਆਪਣਾ ਥੱਲੇ ਕਰ ਜਿਹੜਾ
ਲੋਕਾਂ ਦਾ ਕਹਿਣਾ ਕਿ ਬਹੁਤ ਵੱਡੀ ਸਮੱਸਿਆ ਹੈ, ਤਾਂ ਰੀਹੈਬਿਲਿਟੇਸ਼ਨ ਦੇ ਲਈ ਵੀ ਜਿਸ ਤਰ੍ਹਾਂ ਸੀਪੀ ਸਾਹਿਬ ਨੇ ਵੀ ਗੱਲ ਕੀਤੀ ਕਿ ਅਸੀਂ ਉਹਦੇ 'ਚ ਵੀ ਵਾਧਾ ਕਰ ਰਹੇ ਹਾਂ, ਉਹ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਜ਼ਰੀਏ?
ਸਾਹਿਲ, ਮੁੜ ਕੇ ਫੇਰ ਤੂੰ ਤੰਗੀ ਹੋਣੀ ਤੈਨੂੰ ਕੱਲ ਨੂੰ, ਮੈਨੂੰ ਨੀ ਕੋਈ ਚੱਕਰ। ਤੂੰ ਜਾਣ ਕੇ ਕੰਮ ਖਰਾਬ ਕਰਨ ਡਿਆ ਸਾਰਾ। ਨਹੀਂ ਮਿਲਦਾ ਮੈਨੂੰ।
ਯਾਰ ਸਾਡੇ ਕੋਲ ਫਰੇਮ ਹੈਗਾ, ਇਹ
ਦੇਖੋ, ਜਿਹੜਾ
ਹਾਂ,
ਤੇਰੇ ਫਰੇਮ ਨੂੰ ਕੀ ਕਰਨਾ ਵਾ?
ਰੀਹੈਬਿਲਿਟੇਸ਼ਨ ਵਾਲਾ ਕੰਮ ਹੈ, ਇਹ ਪੂਰੀ ਤਰੀਕੇ ਨਾਲ ਡੀਸੀ ਤੇ ਡਾਕਟਰਸ
ਤੇ ਤੇਰੇ ਫਰੈਂਡ ਹੀ ਬੈਠੇ।
ਨਹੀਂ, ਕੈਮਰਾ ਪਿੱਛੇ ਕਰ ਲਾ।
ਜਿਹੜੇ ਹੈ ਉਹਨਾਂ ਦੇ ਉੱਤੇ ਆਂਦਾ। ਸਾਡਾ ਕੰਮ ਹੈ ਕਿ ਅਸੀਂ ਉਹਨਾਂ ਨੂੰ ਉੱਥੇ ਭਰਤੀ ਕਰਾ ਦਈਏ ਜੇਕਰ ਉਹ ਵਿਲਿੰਗ ਹੈ।
ਨਹੀਂ, ਕੈਮਰਾ ਉਹ ਯਾਰ ਮਾਈਕ ਉੱਤੇ ਕਰੀ ਜਾਂਦੇ ਹੋ face ਯਾਰ।
Without willingness we can't admit them. So ਸਰਕਾਰ ਨੇ ਬੜੇ ਸਾਰੇ ਰੀਹੈਬਿਲਿਟੇਸ਼ਨ ਸੈਂਟਰ ਜਿਹੜੇ ਹੈ, ਸਰਕਾਰੀ ਹੈ ਜਾਂ ਜਿਹੜੇ ਵਧੀਆ ਪ੍ਰਾਈਵੇਟ ਹੈ, ਉਹਨਾਂ ਦਾ ਕੈਪੈਸਿਟੀ ਵੀ ਵਧਾਇਆ ਹੋਇਆ ਹੈ, ਕਿਉਂਕਿ ਇਹ ਜਿਹੜਾ ਕੈਂਪੇਨ ਚਲਾਇਆ ਹੋਇਆ ਹੈ ਪੂਰੇ ਮਹੀਨੇ ਦਾ, ਇਹਦੇ 'ਚ ਜਦੋਂ ਡਰੱਗ ਡੀਲਰ ਅਸੀਂ ਫੜ ਲੈਣੇ ਹੈ ਤੋ ਲੋਕੀ ਜਿਹੜੇ ਖਾਂਦੇ ਨੇ ਉਹਨਾਂ ਨੂੰ ਘੱਟ ਮਿਲਦਾ ਹੈ ਖਾਣ ਵਾਸਤੇ, ਫਿਰ ਉਹ ਪਰੇਸ਼ਾਨ ਹੁੰਦੇ ਹੈ, ਫਿਰ ਉਹ ਆਪੇ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ ਕਿ ਛੱਡ ਹੀ ਦਈਏ।
ਪੀਡੀ ਵੀ ਲਗਾਉਂਦੇ ਆ।
ਤੋ ਅੱਜ ਵੀ ਤੁਸੀਂ ਦੇਖਿਆ ਹੈ ਕਿ ਉਹ ਸਾਨੂੰ ਦੱਸਿਆ ਗਿਆ ਕਿ ਇੱਕ ਦੋ ਬੰਦੇ ਹੈ ਜਿਹੜਾ ਛੱਡਣਾ ਚਾਹੁੰਦੇ ਹੈ। ਤੋ ਜਿਸ ਤਰ੍ਹਾਂ ਤੁਹਾਨੂੰ ਕਮਿਸ਼ਨਰ ਸਾਹਿਬ ਨੇ ਦੱਸਿਆ ਹੈ ਕਿ ਡੀਸੀ ਸਾਹਿਬ ਨਾਲ ਆਲਰੇਡੀ ਗੱਲਬਾਤ ਕਰਕੇ ਕੈਪੈਸਿਟੀ ਵਧਾ ਦਿੱਤਾ ਗਿਆ ਹੈ ਰੀਹੈਬ ਸੈਂਟਰ ਦਾ, ਤੋ ਉੱਥੇ ਇਹਨਾਂ ਨੂੰ ਭਰਤੀ ਹੋਣਾ ਚਾਹੀਦਾ ਹੈ ਜਿਹੜੇ ਆਪ ਵਿਲਿੰਗ ਹੈ ਔਰ ਆਪਣਾ ਇਲਾਜ ਕਰਾਉਣਾ ਚਾਹੀਦਾ ਹੈ ਤਾਂ ਜੋ ਉਹ ਨਵੇਂ ਪੰਜਾਬ ਦਾ ਨਿਰਮਾਣ ਕਰ ਸਕੇ।
ਹਣੀ ਕੈਮਰਾ ਆਈ ਜਾਂਦਾ ਬਾਈ ਤੇਰਾ ਵਿੱਚ। ਕੀ ਹਾਲ ਆ ਜੀ ਯਾਰ? ਉਹ ਤੇ ਮੇਰੇ ਆਉਂਦੇ ਆ ਨਾ।
Thank ma'am, ਇੱਕ ਜਿਹੜਾ ਕੋਈ ਸਖਤ ਮੈਸੇਜ ਉਹਨਾਂ ਲੋਕਾਂ ਦੇ ਲਈ ਜਿਹੜੇ ਹਾਲੇ ਵੀ
ਠੀਕ ਹੈ ਜੀ।
ਭਾਈ ਫੋਨ ਪਿੱਛੇ ਕਰਾਓ ਥੋੜਾ, ਕੈਮਰਾ ਵਿੱਚ ਆ ਜਾਂਦਾ।
ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਮੀਡੀਆ ਦੇ ਜ਼ਰੀਏ?
ਹਾਂ ਬਸ।
ਆ ਦੇਖੋ, ਜਿਹੜੇ ਵੀ ਡਰੱਗ ਦਾ ਕਾਰੋਬਾਰ ਕਰਦੇ ਹੈ ਉਹਨਾਂ ਤੋਂ ਮਾੜਾ ਬੰਦਾ ਕੋਈ ਹੋ ਹੀ ਨਹੀਂ ਸਕਦਾ, ਠੀਕ ਹੈ, ਕਿਉਂਕਿ ਉਹ ਸਿਰਫ ਆਪਣਾ ਨਹੀਂ ਪੂਰੇ ਸਮਾਜ ਦਾ ਨਾਮ ਖਰਾਬ ਕਰ ਰਹੇ ਹੈ, ਕੰਮ ਖਰਾਬ ਕਰ ਰਹੇ, ਬੱਚਿਆਂ ਦਾ
ਥੱਲੇ ਕਰ ਲਓ ਯਾਰ ਮਾਈਕ।
ਸਿਮਰ
ਭਵਿੱਖ ਖਰਾਬ ਕਰ ਰਹੇ ਹੈ,
ਖੁੱਲੇ
ਹਮਦਰਦ ਤੋਂ ਕੱਢੀ ਬਾਹਰ ਯਾਰ।
ਠੀਕ ਹੈ।
ਨਹੀਂ ਜਿੱਥੇ ਮਾਈਕ ਤੁਹਾਨੂੰ ਮਾਈਕ ਫੜਨ ਦੀ ਨਹੀਂ ਜ਼ਿਆਦਾ ਜੀ।
ਤੋ ਇਸ ਕਰਕੇ ਉਹਨਾਂ ਨੂੰ ਤਾਂ ਸਾਡਾ ਯਹੀ ਮੈਸੇਜ ਹੈ, ਜਿਸ ਤਰ੍ਹਾਂ ਤੁਹਾਨੂੰ ਪਤਾ ਚੱਲਿਆ ਹੋਵੇਗਾ ਕਿ ਅੱਜ ਹੁਣ ਜਿਹੜੇ ਕਈ ਸਾਰੇ ਇਲੀਗਲ ਕੰਸਟਰਕਸ਼ਨ ਹੈ ਜਿਹੜਾ ਉਹਨਾਂ ਨੇ ਡਰੱਗ ਮਨੀ ਤੋਂ ਬਣਾਇਆ ਹੋਇਆ ਹੈ, ਉਹਨਾਂ ਨੂੰ ਇਰੇਜ਼ ਕੀਤਾ ਜਾ ਰਹਾ ਹੈ। ਤੇ ਉਹਨਾਂ ਨੂੰ ਮੈਸੇਜ ਯਹੀ ਹੈ ਕਿ ਜਾਂ ਤਾਂ ਸੁਧਰ ਜਾਓ ਜਾਂ ਤਾਂ ਫਿਰ ਐਕਸ਼ਨ ਵਾਸਤੇ ਤਿਆਰ ਰਹੋ।
Thank you.